ਬੀਰੋ ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ ਚ ਜਿਹੜੀ ਐਸਆਈਟੀ ਬਣਾਈ ਹੈ ਗੁਰੂ ਸਾਹਿਬ ਦੀ ਜਿਹੜੇ ਸਰੂਪ ਮਿਲ ਹੀ ਨਹੀਂ ਰਹੇ ਪਤਾ ਹੀ ਨਹੀਂ ਕਿ ਕਿੱਧਰ ਗਏ ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ ਲਾਪਤਾ ਨੇ ਚੋਰੀ ਹੋ ਗਏ ਜਾਂ ਕਿੱਥੇ ਨੇ ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ 169 ਸਰੂਪ ਲੱਭੇ ਨੇ ਜਿਹਦੇ ਚੋਂ 100 49 ਰੂਪ ਜਿਹੜੇ ਨੇ 139 139 ਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਕੋਈ ਕਾਗਜ਼ ਨਹੀਂ ਕੁਝ ਨਹੀਂ ਹੈਗਾ ਸਿਰਫ 30 ਰੂਪ ਨੇ ਇਹੋ ਜੇ ਜਿਹੜੇ ਹੈਗੇ ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ ਉੱਥੋਂ ਹੋ ਉੱਥੇ ਲੈ ਆਏ ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ 30 ਰੁਪਏ 139 ਰੁਪਏ ਹੋਜੇ ਨੇ ਗੁਰੂ ਸਾਹਿਬ ਦੇ ਜਿੰਨੇ ਦਾ ਕੋਈ ਰਿਕਾਰਡ ਨਹੀਂ ਨਾ ਸ਼੍ਰੋਮਣੀ ਕਮੇਟੀ ਕੋਲੇ ਨਾ ਉਹ ਪ੍ਰਬੰਧਕਾਂ ਕੋਲੇ 139 ਅਸੀਂ ਉਹਨਾਂ ਨੂੰ ਮੈਂ ਹਾਂ ਜੀ ਗੱਲ ਕਰਦਾ ਅੱਜ ਤੋਂ ਬਾਅਦ ਵੀ ਮਾਨ ਮਰਿਆਦਾ ਸਹਿਤ ਜਿੱਥੇ ਅਕਾਲ ਤਖਤ ਸਾਹਿਬ ਕਹੂਗਾ ਜਿੱਥੇ ਪ੍ਰਬੰਧਕ ਕਹਿਣਗੇ ਸ਼੍ਰੋਮਣੀ ਕਮੇਟੀ ਦੇ ਅਸੀਂ ਉੱਥੇ ਉਹਨਾਂ ਨੂੰ ਮਾਨ ਮਰਿਆਦਾ ਸਹਿਤ ਅਸੀਂ ਸਾਡਾ ਜਿਹੜਾ ਕੰਮ ਸੀਗਾ ਵੀ ਉਹਨਾਂ ਸਰੂਪਾਂ ਨੂੰ ਲੱਭ ਕੇ ਅਸੀਂ ਉਹਨਾਂ ਨੂੰ ਅਨਧਿਕਾਰਿਤ ਜਿਹੜੇ ਸਰੂਪ ਨੇ ਗੁਰੂ ਸਾਹਿਬ ਦੇ ਉਹਨਾਂ ਨੂੰ ਉੱਥੇ ਅਸੀਂ ਦਿਵਾਵਾਂਗੇ ਅਸੀਂ ਕੋਈ ਇਹਦੇ 'ਚ ਪ੍ਰਾਪਤੀ ਨਹੀਂ ਮੰਨਦੇ ਨੂੰ ਅਸੀਂ ਵੀ ਸਾਡੀ ਸਰਕਾਰ ਕੋਈ ਪ੍ਰਾਪਤੀ ਹੈ ਜੋ ਅਸੀਂ ਤਾਂ ਸਾਡਾ ਡਿਊਟੀ ਹੈ ਇਹ 139 ਸਰੂਪਾਂ ਦੀ ਜਿਹੜੀ ਅੱਜ ਸਾਨੂੰ ਸਾਡੇ ਕੋਲੇ ਇਨਫੋਰਮੇਸ਼ਨ ਆਈ ਹੈ ਵੀ ਅਨਧਿਕਾਰਿਤ ਨੇ ਗੋਣ ਦਾ ਕੋਈ ਪਤਾ ਨਹੀਂ ਉਹ ਜਵਾਬ ਵੀ ਨਹੀਂ ਦੇ ਸਕੇ ਉਹਦਾ ਵੀ ਉਹ ਕਿੱਥੋਂ ਲਿਆਉਂਦੇ ਨੇ ਕਹਿੰਦੇ ਜੀ ਇੱਧਰੋਂ ਉੱਧਰੋਂ ਹੀ ਲਿਆਉਂਦੇ ਨੇ ਇੱਧਰੋਂ ਉੱਧਰੋਂ ਮਤਲਬ ਐ ਕਿਵੇਂ ਮਿਲ ਜਾਣਗੇ ਜੀ ਜਦੋਂ ਸਾਰੇ ਜ਼ਿੰਮੇਵਾਰੀ ਛਪਾਈ ਦੀ ਜਿਹੜੀ ਹੈ ਉਹ ਐਸਜੀਪੀਸੀ ਦੀ ਹੈ ਮੈਂ ਕੋਈ ਫੇਰ ਕਹਿੰਨਾ ਮੈਂ ਕੋਈ ਇਹਨੂੰ ਪ੍ਰਾਪਤੀ ਨਹੀਂ ਮੰਨਦਾ ਵੀ ਇਹ ਬਹੁਤ ਅਚੀਵਮੈਂਟ ਕਰ ਲਈ ਬਸ ਇਹ ਆ ਵੀ ਜੋ ਸੇਵਾ ਗੁਰੂ ਨੇ ਲਾਈ ਹੈ ਉਹ ਨਿਵਾਵਾਂਗੇ ਆ ਆ ਆ ਦੇਖ ਲਓ ਇਹਨਾਂ ਦਾ ਹਾਲ ਆਹ ਜੇ ਕਹਿੰਦੇ ਸਾਡੇ ਕੋਲ ਤਾਂ ਪਤਾ ਹੀ ਕੱਖ ਨਹੀਂ ਕਾਨੂੰ ਪਤਾ ਹੈ ਸੋ ਸਾਡਾ ਜੇ ਗੁਰੂ ਜੇ ਸਾਡੇ ਆਪਦੇ ਘਰੇ ਸਾਡਾ ਬਾਪ ਸੇਫ ਨਹੀਂ ਹੈਗਾ ਉਹ ਕਿਤੇ ਕੋਈ ਕਿਤੇ ਲਈ ਫਿਰਦਾ ਕੋਈ ਕਿਤੇ ਰੋੜਦਾ ਫਿਰਦਾ ਸਾਡਾ ਗੁਰੂ ਤੇ ਫਿਰ ਹੋਰ ਕਿੱਥੋਂ ਦੀ ਉਮੀਦ ਕਰਾਂਗੇ ਫਿਰ ਅਸੀਂ ਸ਼ਾਮ ਤੱਕ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ ਮੀਡੀਆ ਵਾਲਿਆਂ ਨੂੰ ਵੀ ਮਿਲ ਜੂਗੀ ਡਿਟੇਲ ਕਿ ਕੀ ਹੋਇਆ ਬੰਗਾ ਦੇ ਨੇੜੇ ਦੀ ਕੋਈ ਖਬਰ ਹੈ ਕਿਸੇ ਡੇਰੇ ਦੀ ਖਬਰ ਹੈ